ਹਾਂਜੀ, ਕੀ ਹਾਲ ਚਾਲ ਨੇ ਵੀਰਾਂ ਦੇ? ਕਾਫੀ ਵੀਰਾਂ ਦੇ ਮੈਸੇਜ ਸੀ ਕਿ ਸਸਤਾ ਨੁਸਖਾ ਦੱਸੋ ਵੀ ਸਾਨੂੰ ਪਾਊਡਰ ਖਾਣਾ ਔਖਾ ਹੈ। ਤੁਹਾਨੂੰ ਇੱਕ ਕੈਪਸੂਲ ਦੱਸਦਾ ਜਿਹੜਾ ਤੁਸੀਂ ਘਰ ਹੀ ਤਿਆਰ ਕਰ ਸਕਦੇ ਹੋ। ਇਹਦੇ ਲਈ ਤੁਸੀਂ ਕੀ ਲੈਣਾ ਹੈ? ਇਹ ਮਰਦਾਨਾ ਤਾਕਤ, ਠੀਕ ਹੈ, ਲਿੰਗ ਦਾ ਢਿੱਲਾਪਣ ਹੈ, ਕਰਦੇ ਕਰਦੇ ਢਿੱਲਾਪਣ ਆ ਜਾਂਦਾ ਜਾਂ ਦੂਜੀ ਵਾਰ ਦਿਲ ਨਹੀਂ ਕਰਦਾ, ਚੰਗੀ ਤਰ੍ਹਾਂ ਮੂਡ ਨਹੀਂ ਬਣਦਾ, ਉਹਦੇ ਲਈ ਹੈਗਾ। ਲੌਂਗ, ਜਵੱਤਰੀ, ਜੈਫਲ, ਆਕਰਕਰਾ ਇਰਾਨੀ, ਤੁਖਮ ਭੰਗ, ਸੁੱਧ ਕੁਚਲਾ, ਸਾਰੀਆਂ ਚੀਜ਼ਾਂ ਲੈਣੀਆਂ ਨੇ ਤੁਸੀਂ ਪੰਜ ਪੰਜ ਗ੍ਰਾਮ, ਤੇ ਜਿਹੜਾ ਸੁੱਧ ਕੁਚਲਾ ਲੈਣਾ ਤੁਸੀਂ ਨੇ ਇਹਦੇ ਵਿੱਚ ਢਾਈ ਗ੍ਰਾਮ ਲੈਣਾ। ਸਾਰ ਸਾਰਿਆਂ ਦਾ ਪਾਊਡਰ ਕਰਕੇ ਢਾਈ ਸੌ ਐਮ ਜੀ ਦਾ ਕੈਪਸੂਲ ਭਰ ਲੈਣਾ। ਢਾਈ ਸੌ ਐਮ ਜੀ ਦਾ ਕੈਪਸੂਲ, ਇੱਕ ਕੈਪਸੂਲ ਸਵੇਰੇ, ਇੱਕ ਰਾਤ ਨੂੰ ਦੁੱਧ ਦੇ ਨਾਲ ਲੈਣਾ। ਦੁੱਧ ਜ਼ਿਆਦਾ ਪੀਣਾ ਇਹਦੇ ਨਾਲ। ਲੀਵਰ ਤੁਹਾਡਾ ਓਕੇ ਹੋਣਾ ਚਾਹੀਦਾ। ਇਹ ਜਿਹੜੇ ਵੀਰ ਚਾਲੀ ਪਲੱਸ ਤੋਂ ਉੱਪਰ ਹੈਗੇ ਨੇ, ਉਹਨਾਂ ਲਈ ਸਭ ਤੋਂ ਜ਼ਿਆਦਾ ਕਾਰਗਰ ਨੁਸਖਾ ਹੈਗਾ, ਕਿਉਂਕਿ ਜਿਹੜੇ ਛੋਟੀ ਉਮਰ ਦੇ ਵਿੱਚ ਮੁੰਡੇ ਹੈਗੇ ਨੇ, ਉਹਨਾਂ ਨੂੰ ਕੀ ਹੁੰਦਾ, ਤੈ ਕੈਪਸੂਲ ਗਰਮ ਹੈ, ਤਸੀਰ ਦੇ ਵਿੱਚ ਤਾਕਤ ਵਾਲਾ ਹੈ ਤੇ ਕਾਮ ਇੱਛਾ ਜ਼ਿਆਦਾ ਕਰ ਦਿੰਦਾ, ਉਹ ਹਸਤ ਮੈਥੁਨ ਜ਼ਿਆਦਾ ਕਰਨ ਲੱਗ ਜਾਂਦੇ ਨੇ, ਇੰਨੀ ਕਾਮ ਇੱਛਾ ਵਧਾ ਦਿੰਦਾ, ਇੰਨਾ ਕੁ ਵਧੀਆ ਰਿਜ਼ਲਟ ਹੈ ਇਹਦਾ। ਨੁਸਖਾ ਵਰਤੋ ਤੇ WhatsApp ਤੇ ਰਿਜ਼ਲਟ ਦੱਸਿਓ। ਧੰਨਵਾਦ।